वक्रतुंडा महाकाय सूर्यकोटि समप्रभा निर्विघ्नं कुरु मे देव सर्वकार्येषु सर्वदा। कृष्णाय वासुदेवाय हरये परमात्मने प्रणतक्लेशनाशाय गोविंदाय नमो नमः।
ਤੇ ਜੇ ਪੰਜਾਬ 'ਚ ਹੜ੍ਹ ਨੇ ਤਾਂ ਦੂਸਰੇ ਪਾਸੇ ਜਨਕਪੁਰੀ ਦੇ ਵਿੱਚ ਲੋਕਾਂ ਦੀ ਸ਼ਕਤੀ ਦੇਖਣ ਵਾਲੀ ਹੈ, ਲੋਕਾਂ ਦੇ ਪ੍ਰਤੀ ਆਸਥਾ ਦੇਖਣ ਵਾਲੀ ਹੈ।
ਪ੍ਰਭੂ ਨੇ ਆਪਣੀ ਕਿਰਪਾ ਬਰਸਾਣੀ ਹੈ।
ਜੀ
ਅੱਜ ਸਵੇਰੇ ਚਾਰ ਵਜੇ ਦਾ ਲਗਾਤਾਰ ਮੀਂਹ ਪੈ ਰਿਹਾ ਸੀ, ਹੁਣ ਤੁਹਾਡੇ ਸਾਹਮਣੇ ਮੀਂਹ ਦਾ ਨਾਮੋ ਨਿਸ਼ਾਨ ਹੈਗਾ ਜੀ, ਧੁੱਪ ਨਿਕਲੇ ਹੀ ਹੈ।
ਜੀ ਨਹੀਂ ਹੈਗਾ ਜੀ। ਜੀ
ਇਹ ਪ੍ਰਭੂ ਦੀ ਕਿਰਪਾ ਹੈ। ਅਸੀਂ ਹਫਤੇ ਤੋਂ ਜਿਹੜਾ ਪ੍ਰਭੂ ਨੂੰ ਮਨਾ ਰਹੇ ਹਾਂ, ਹੜ੍ਹ ਵਾਸਤੇ ਹੀ ਮਨਾ ਰਹੇ ਹਾਂ ਕਿ ਹਰ ਸਾਲ ਤੁਸੀਂ ਸੁੱਖ ਸ਼ਾਂਤੀ ਲੈ ਕੇ ਆਉਂਦੇ ਹੋ। ਅੱਜ ਜਿਹੜੇ ਪਿੰਡਾਂ ਦੇ ਵਿੱਚ ਇੰਨੇ ਲੋਕਾਂ ਦੇ ਘਰ ਤਬਾਹ ਹੋ ਰਹੇ ਨੇ, ਉਹਨਾਂ ਨੂੰ ਜਲਦੀ ਪ੍ਰਭੂ ਆਪਣੀ ਪ੍ਰਕੋਪ ਤੋਂ ਬਚਾਉਣ, ਜਿਹੜਾ ਜਲ ਦਾ ਸਤਰ ਦਾ ਘਟੇ।
ਪੰਜਾਬ ਭਰ ਦੇ ਵਿੱਚ ਜਿੱਥੇ ਇੱਕ ਪਾਸੇ ਹੜ੍ਹ ਆਏ ਹੋਏ ਨੇ ਤੇ ਦੂਸਰੇ ਪਾਸੇ ਗਣਪਤੀ ਜੀ ਨੂੰ ਵਿਸਰਜਨ ਕਰਨ ਦੇ ਲਈ ਜਾ ਰਹੇ ਨੇ ਲੋਕ। ਅਸੀਂ ਤੁਹਾਨੂੰ ਲੈ ਕੇ ਆਏ ਹਾਂ ਲੁਧਿਆਣਾ ਦੇ ਜਨਕਪੁਰੀ ਦੇ ਵਿੱਚ, ਜਿੱਥੇ ਦੇਖੋ ਇੱਕ ਪਾਸੇ ਤਾਂ ਲੋਕਾਂ ਦਾ ਹੜ੍ਹ ਆਇਆ ਹੋਇਆ ਹੈ ਕਿ ਲੋਕਾਂ ਪ੍ਰਤੀ ਇੰਨੀ ਸ਼ਰਧਾ ਵੀ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੈਗੀ। ਹਨੀ ਭਾਜੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਕੀ ਕਹਿਣਾ ਚਾਹੋਗੇ, ਅੱਜ ਗਣਪਤੀ ਦਾ ਉਤਸਵ ਹੈਗਾ ਵਾ ਉਸ ਮੌਕੇ?
ਚੌਂਤੀਵਾਂ ਵਿਸਰਜਨ ਅੱਜ ਅਸੀਂ ਕਰਨ ਜਾ ਰਹੇ ਹਾਂ ਜੀ। ਅਸੀਂ ਭਗਵਾਨ ਗਜਾਨੰਦ ਤੋਂ ਹਫਤੇ ਤੋਂ ਇਹੀ ਪ੍ਰਾਰਥਨਾ ਕਰ ਰਹੇ ਹਾਂ ਕਿ ਸਾਡੇ ਪੱਤਰਕਾਰ ਭਾਈ ਸਾਹਿਬ ਨੇ ਕਿਹਾ ਹੜ੍ਹ ਤੋਂ ਪੀੜਿਤ, ਅਸੀਂ ਹਫਤੇ ਤੋਂ ਜਿਹੜਾ ਪ੍ਰਭੂ ਨੂੰ ਮਨਾ ਰਹੇ ਹਾਂ, ਹੜ੍ਹ ਵਾਸਤੇ ਹੀ ਮਨਾ ਰਹੇ ਹਾਂ ਕਿ ਹਰ ਸਾਲ ਤੁਸੀਂ ਸੁੱਖ ਸ਼ਾਂਤੀ ਲੈ ਕੇ ਆਉਂਦੇ ਹੋ। ਅੱਜ ਜਿਹੜੇ ਪਿੰਡਾਂ ਦੇ ਵਿੱਚ ਇੰਨੇ ਲੋਕਾਂ ਦੇ ਘਰ ਤਬਾਹ ਹੋ ਰਹੇ ਨੇ, ਉਹਨਾਂ ਨੂੰ ਜਲਦੀ ਪ੍ਰਭੂ ਆਪਣੀ ਪ੍ਰਕੋਪ ਤੋਂ ਬਚਾਉਣ, ਜਿਹੜਾ ਜਲ ਦਾ ਸਤਰ ਦਾ ਘਟੇ।
ਜਿੱਦਾਂ ਆਪਾਂ ਇਹਨਾਂ ਨੂੰ ਅੱਠ ਤੋਂ ਨੌ ਦਸ ਦਿਨ ਘਰ ਰੱਖਦੇ ਹਾਂ ਤੇ ਹੁਣ ਇਹਨਾਂ ਨੂੰ ਆਪਾਂ ਵਿਸਰਜਨ ਕਰਨ ਚੱਲੇ ਹਾਂ, ਤੇ ਲੱਗਦਾ ਵੀ ਕਿਤੇ ਦਿਲ ਨੂੰ ਇਹ ਹੋਊਗਾ ਵੀ ਇਹਨਾਂ ਨੂੰ ਜਾਣਾ ਨਹੀਂ ਸੀ ਚਾਹੀਦਾ, ਵੀ ਅਸੀਂ ਘਰੇ ਰੱਖਦੇ ਇਹਨਾਂ ਨੂੰ।
ਹਮੇਸ਼ਾ ਦੇਖੋ ਆਪਣੇ ਘਰੇ ਕੋਈ ਮਹਿਮਾਨ ਆਂਦਾ, ਦੋ ਦਿਨ ਰੁਕਦਾ, ਉਹਦੇ ਨਾਲ ਪਿਆਰ ਪੈ ਜਾਂਦਾ।
ਜੀ
ਇਹ ਤਾਂ ਫੇਰ ਸਾਡੇ ਪ੍ਰਭੂ ਨੇ, ਮਗਰ ਕੀ ਕਰੀਏ, ਇੱਕ ਸਮਾਜ ਦੀ ਰੀਤੀ ਰਿਵਾਜ ਹੈ ਕਿ ਆਪਾਂ ਮਹਿਮਾਨ ਜਿੰਨੇ ਮਰਜ਼ੀ ਪੈਸੇ ਵਾਲੇ ਹੋਈਏ, ਤਾਕਤਵਰ ਹੋਈਏ, ਉਹਨੂੰ ਜ਼ਿਆਦਾ ਦੇਰ ਰੱਖ ਨਹੀਂ ਸਕਦੇ। ਮਗਰ ਜਿੰਨੀ ਸਾਡੀ ਸੰਸਥਾ ਹੈ ਗਿਆਰਾਂ ਦਿਨ ਦੀ, ਉਨੀ ਅਸੀਂ ਸੰਸਥਾ ਦੇ ਨਾਲ ਜਿਸ ਤਰ੍ਹਾਂ ਪ੍ਰਭੂ ਨੂੰ ਮਨਾ ਸਕਦੇ ਸੀ ਮਨਾਇਆ। ਹੁਣ ਉਹਨਾਂ ਦਾ ਵਿਸਰਜਨ ਕਰਨ ਚੱਲੇ ਹਾਂ।
ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਵੀ ਹੜ੍ਹਾਂ ਦੇ ਕਰਕੇ ਥੋੜਾ ਜਿਹਾ ਬਈ ਇਕੱਠ ਘੱਟ ਹੋਇਆ?
ਹੜ੍ਹਾਂ ਦੇ ਨਾਲ ਤੁਹਾਨੂੰ ਲੱਗਦਾ ਲੋਕਾਂ ਦੇ ਉਤਸ਼ਾਹ ਦਾ ਕਮੀ ਹੈ?
ਨਹੀਂ
ਫੇਰ ਜੀ ਹੜ੍ਹ ਦਾ ਇੱਕ ਪ੍ਰਕੋਪ ਹੈ, ਇੱਕ ਧਰਤੀ ਦੀ ਆਫਤ ਹੈ ਜਿਹੜੀ ਆ ਗਈ।
ਜੀ, ਉਹੀ ਅਸੀਂ ਉਹੀ ਅਸੀਂ ਕਹਿ ਕੇ ਹਟੇ ਹਾਂ ਵੀ ਇੱਕ ਪਾਸੇ ਜੇ ਪੰਜਾਬ 'ਚ ਹੜ੍ਹ ਨੇ ਤਾਂ ਦੂਸਰੇ ਪਾਸੇ ਜਨਕਪੁਰੀ ਦੇ ਵਿੱਚ ਲੋਕਾਂ ਦੀ ਸ਼ਕਤੀ ਦੇਖਣ ਵਾਲੀ ਹੈ, ਲੋਕਾਂ ਦੇ ਪ੍ਰਤੀ ਆਸਥਾ ਦੇਖਣ ਵਾਲੀ ਹੈ।
ਦੇਖੋ ਪ੍ਰਭੂ ਨੇ ਆਪਣੀ ਕਿਰਪਾ ਬਰਸਾਣੀ ਹੈ।
ਜੀ
ਅੱਜ ਸਵੇਰੇ ਚਾਰ ਵਜੇ ਦਾ ਲਗਾਤਾਰ ਮੀਂਹ ਪੈ ਰਿਹਾ ਸੀ, ਹੁਣ ਤੁਹਾਡੇ ਸਾਹਮਣੇ ਮੀਂਹ ਦਾ ਨਾਮੋ ਨਿਸ਼ਾਨ ਹੈਗਾ ਜੀ, ਧੁੱਪ ਨਿਕਲੇ ਹੀ ਹੈ।
ਜੀ ਨਹੀਂ ਹੈਗਾ ਜੀ। ਜੀ
ਇਹ ਪ੍ਰਭੂ ਦੀ ਕਿਰਪਾ ਹੈ। ਮੈਂ ਫੇਰ ਕਹਿੰਦਾ ਕਿ ਭਗਵਾਨ ਦੀ ਜਿਹੜੀ ਗਿਆਰਾਂ ਦਿਨ ਅਸੀਂ ਸੇਵਾ ਕੀਤੀ ਹੈ, ਪ੍ਰਭੂ ਉਹ ਲੋਕਾਂ ਦੇ ਉੱਤੇ ਕਿਰਪਾ ਕਰਨ ਜਿਹੜੇ ਹੜ੍ਹ ਦੇ ਵਿੱਚ ਪਰੇਸ਼ਾਨ ਨੇ।
ਜੀ ਪੰਡਤ ਜੀ, ਕੀ ਕਹਿਣਾ ਚਾਹੋਗੇ? ਦੇਖੋ, ਇੱਥੇ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਦੂਸਰੇ ਪਾਸੇ ਅਸੀਂ ਅੱਜ ਦੇਖ ਰਹੇ ਹਾਂ ਕਿ ਲੋਕਾਂ ਦਾ ਹੜ੍ਹ ਆਇਆ ਹੋਇਆ। ਆਸਥਾ ਦੇਖੋ, ਲੋਕਾਂ 'ਚ ਆਸਥਾ ਕਿੰਨੀ ਆ।
वक्रतुंडा महाकाय सूर्यकोटि समप्रभा निर्विघ्नं कुरु मे देव सर्वकार्येषु सर्वदा। कृष्णाय वासुदेवाय हरये परमात्मने प्रणतक्लेशनाशाय गोविंदाय नमो नमः। देखिए, ये जो देवता हैं ये विघ्न विनाशक देवता हैं, तो इनके चरणों में आज प्रातःकाल पूजन हुआ, हवन हुआ और अरदास की।